ਮਹਾਰਾਜ ਗਏ ਹੋਏ ਉੱਡਤ ਸੈਦੇ ਵਾਲੇ,
ਹਾਂਜੀ।
ਉੱਥੇ ਕੁਸ਼ਤੀਆਂ ਹੋਣੀਆਂ ਤੇ ਆਪਣੇ ਰੋਮਾਣਾ ਸਾਹਿਬ।
ਹਾਂਜੀ।
ਉਹਨਾਂ ਨੇ ਮਗਲੀ ਕੁਸ਼ਤੀ, ਡੂਮ ਸ਼ੇਰੀ ਵਾਲਾ ਮੁੰਡਾ ਹੁੰਦਾ ਜਿਹੜਾ ਘੁਲਦਾ ਹੁੰਦਾ ਤਾ, ਇਹਦੇ ਗੈਲ ਉੱਥੇ ਪਾਕਿਸਤਾਨ ਦਾ ਇੱਕ ਆਇਆ ਹੋਇਆ ਤਾ ਭਲਵਾਨ, ਇਹਨਾਂ ਦੋਹਾਂ ਨੇ ਘੁਲਣਾ ਤਾ।
ਹਾਂਜੀ। ਹਾਂਜੀ। ਹਾਂਜੀ।
ਚਲੋ ਜੀ, ਫਿਰ ਜਦ ਆਏ ਮਹਾਰਾਜ, ਅਸੀਂ ਵੀ ਜਿਹਦੇ ਨਾਲ ਜਾਇਆ ਕਰਦੇ, ਅਸੀਂ ਵੀ ਆ ਕੇ ਬਾਬਾ ਜੀ ਉੱਚੀ ਸਟੇਜ ਬਣਾਈ, ਉਹਦੇ ਪਰ ਪਲੰਘ ਲਾਇਆ, ਉੱਥੇ ਬੈਠੇ ਮਹਾਰਾਜ। ਮੈਂ ਪੈਂਦ ਕਿੰਨੀ ਪੈਂਦ ਕਿੰਨੀ ਖੜ੍ਹ ਗਿਆ।
ਹਾਂਜੀ।
ਚਲੋ ਜੀ, ਉਹ ਜਦ ਆਏ ਘੋਲਣ ਲੱਗੇ, ਉਹ ਡੂਮ ਸ਼ੇੜੀ ਨਾਲੋਂ ਇੱਕ ਹੱਥ ਉੱਚਾ ਆਇਆ ਔਰ ਬਹੁਤ ਜਵਾਨ।
ਹਾਂਜੀ।
ਅਸੀਂ ਕਿਹਾ ਵੀ ਇਹ ਕਿੱਥੇ ਨਾ ਛੱਡਣਾ, ਇਹਦਾ ਬਹੁਤ ਤਕੜਾ।
ਹੂੰ।
ਔਰ ਜਦ ਲੱਗੇ ਘੋਲਣ, ਉਹਨੇ ਧੱਫਾ ਮਾਰ ਕੇ ਨਾ ਡੂਮ ਛੇੜੀ ਆ ਮਾਰਿਆ ਢੂਹੀ ਭਾਰ।
ਹਾਂ। ਹਾਂ।
ਕਹਿੰਦੇ ਹਾਰ ਗਿਆ ਉਹ, ਹਾਰ ਗਿਆ ਉਹ। ਉਹ ਕੁਦਰਤੀ ਉਹ ਲਾਈਨ ਤੇ ਪਾਰ ਨਿਕਲ ਗਿਆ ਉਹਦਾ ਸਿਰ, ਉਲਟੀ ਹੋਣੀ ਉਹਨਾਂ ਦੀ।
ਹਾਂ।
ਕਹਿੰਦੇ ਨਹੀਂ ਨਹੀਂ, ਕਹਿੰਦੇ ਵੀ ਫੌਲ ਹੋ ਗਿਆ, ਫੌਲ ਕਰਤਾ ਉਹਨਾਂ ਨੇ।
ਹਾਂ। ਹਾਂਜੀ। ਹਾਂ।
ਫੇਰ ਲੱਗ ਗਏ ਘੁਲਣ, ਉਹਨੇ ਥੱਲੇ ਦੱਬ ਲਿਆ, ਐਂ ਬੈਠਾ ਉਹ ਇੱਥੇ ਐਂ, ਉਹਨਾਂ ਨੇ ਐਂ ਉਹ ਬੈਠ ਗਿਆ ਉਹ ਆਪਣਾ ਜਿਹੜਾ ਪਾਕਿਸਤਾਨ ਵਾਲਾ ਭਲਵਾਨ ਤਾ।
ਹਾਂ।
ਇੰਨੇ ਨੂੰ ਇੱਕ ਮਾਈ ਆਈ, ਮੈਂ ਬਾਬਾ ਜੀ ਕੋਲ ਖੜ੍ਹਾ, ਉਹ ਮਾਈ ਨੇ ਪੰਜ ਦਾ ਟਿੱਕੜ ਬਾਬਾ ਜੀ ਕੋਲ ਨੂੰ ਐਂ ਕਰਿਆ, ਜਦ ਬਾਬੇ ਨੇ ਐਂ ਫੜ ਲਿਆ ਉਹਦੇ ਹੱਥ ਚੋਂ, ਐਂ ਫੜ ਕੇ ਐਂ ਫੜ ਲਿਆ ਇੱਕਣ, ਐਂ ਕਰੀ ਗਏ ਉਹਨੂੰ, ਐਂ ਐਂ ਕਰੀ ਗਏ ਐਂ।
ਹੂੰ। ਅੱਛਾ। ਹੂੰ। ਹੂੰ।
ਮੈਂ ਵੀ ਦੇਖਦਾ ਰਿਹਾ ਵੀ ਕੀ ਕਰਦੇ, ਮੈਂ ਨਹੀਂ ਘੋਲ ਘੂਲ ਦੇਖਿਆ ਵੀ ਬਾਬਾ ਜੀ ਕਿਆ ਕਰਦੇ ਐ, ਐਂ ਕਰੀ ਗਏ ਉਹਨੂੰ।
ਹਾਂ।
ਬਾਬਾ ਜੀ ਐਂ ਕਰ ਕਰਕੇ ਨਾ ਐਂ ਐਂ ਕਰਤਾ, ਬੱਜੇ ਦੇ ਰੌਲਾ ਪੈ ਗਿਆ, ਉਹ ਢਾਹ ਲਿਆ, ਉਹ ਡੂਮ ਛੇੜੀ ਨੇ ਢਾਹ ਲਿਆ ਹੈਂ।
ਹਾਂ। ਹਾਂਜੀ। ਹਾਂ। ਹਾਂ।
ਅਸੀਂ ਕਿਹਾ ਵੀ ਉਹ ਤਾਂ ਥੱਲੇ ਦਬੀ ਬੈਠਾ, ਇਹ ਕੀ ਹੋਇਆ?
ਹਾਂ।
ਕਹਿੰਦੇ ਵੀ ਢਾਹ ਲਿਆ, ਢਾਹ ਲਿਆ। ਜਦ ਅਨਾਉਂਸਮੈਂਟ ਹੋ ਗਈ, ਅਨਾਉਂਸਮੈਂਟ ਤੋਂ ਥੱਲੇ ਤੇ ਉਹ ਉੱਠਿਆ ਉਹ ਜਿਹੜਾ ਪਾਕਿਸਤਾਨ ਵਾਲਾ ਭਲਵਾਨ, ਕਹਿੰਦਾ ਸਾਧ ਸੰਗਤ ਜੀ ਮੈਂ ਹਾਰ ਗਿਆ, ਪਰ ਮੇਰੀ ਤਸੱਲੀ ਨਹੀਂ ਹੋਈ ਹੈ ਵੀ ਕਿਹੜਾ ਫੇਰ ਘਲਾਓ।
ਹਾਂ। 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 ਹਾਂਜੀ।
ਉਹ ਕਹਿੰਦੇ ਵੀ ਬਾਬਾ ਜੀ ਨੂੰ ਪੁੱਛ ਕੇ ਘਲਾਏਂਗੇ। ਚਲੋ ਜੀ, ਉਹ ਜਦੇ ਆ ਗਏ ਬਾਬਾ ਜੀ ਕੋਲ, ਭਲਵਾਨ ਵੀ ਆ ਗਿਆ। ਆ ਕੇ ਕਹਿੰਦੇ ਮਹਾਰਾਜ ਜੀ ਵੀ ਇਹ ਕਹਿੰਦਾ ਵੀ ਮੈਂ ਢਹਿ ਗਿਆ ਜ਼ਰੂਰ, ਮੈਂ ਮੈਂ ਮੰਨਦਾ ਵੀ ਮੈਂ ਢਹਿ ਗਿਆ, ਪਰ ਮੇਰੀ ਤਸੱਲੀ ਨਹੀਂ ਹੋਈ, ਦੁਬਾਰਾ ਫੇਰ ਘੋਲ ਕਰਾਓ।
ਹਾਂ।
ਬਾਬਾ ਜੀ ਕਹਿੰਦੇ ਉਹ ਨਾ ਭਾਈ ਨਾ, ਦੋਏ ਜਿੱਤ ਗਏ ਭਾਈ ਦੋਏ, ਸਵਾ ਸਵਾ ਲੱਖ ਰੁਪਈਆ ਦੇ ਦਿਓ ਇਹਨਾਂ ਨੂੰ। ਦੋਵਾਂ ਨੂੰ ਸਵਾ ਸਵਾ ਲੱਖ ਰੁਪਈਆ ਦੇ ਕੇ ਜਦੇ ਉੱਠ ਕੇ ਆ ਗਏ।
ਹਾਂਜੀ।
ਜਦ ਆਏ ਆਪਣੇ ਕਮਰੇ 'ਚ ਬੈਠੇ, ਜਦੋਂ ਅਸੀਂ ਵੀ ਬੈਠੇ ਹਾਂ, ਐ ਬੈਠ ਸਾਰ ਕਹਿੰਦੇ ਉਹ ਭਾਈ ਜੇ ਅੱਜ ਗੁਰੂ ਸਾਹਿਬ ਕਿਰਪਾ ਨਾ ਨਾ ਕਰਦੇ, ਉਹ ਭਾਈ ਆਪਣੀ ਤਾਂ ਬੇਇੱਜ਼ਤੀ ਹੋ ਜਾਣੀ ਪੰਜਾਬ ਦੀ।
ਹਾਂ। ਹੂੰ। ਹੂੰ।
ਕਿਸੇ ਨੂੰ ਨਹੀਂ ਪਤਾ, ਮੈਨੂੰ ਪਤਾ ਵੀ ਕੀ ਹੋਇਆ।
ਹਾਂਜੀ।
ਐਂ ਕਰਦੇ ਕਰਦੇ ਨੇ ਨਾ, ਐਂ ਹੱਥ 'ਚ ਫੜਿਆ ਹੋਇਆ, ਐਂ ਕਰਕੇ ਜਦੇ ਪਤਾ ਲੱਗਿਆ ਥੱਲੇ ਦੱਬ ਲਿਆ ਉਹ।
ਗਲਾ ਵਰਤਾਤੀ। ਧੰਨ ਹੈ ਮੇਰੇ ਸ਼ਹਿਨਸ਼ਾਹ।
ਇਹੋ ਜਿਹੇ ਚੋਚਲੇ ਕਰ ਦਿੰਦੇ ਕਿਤੇ ਕਿਤੇ।